ਇੱਕ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸਰਮਾਇਆ ਵੀ ਜਿਹੜਾ ਉਹ ਇੱਥੋਂ ਪਲਾਇਨ ਬਾਹਰ ਜਾ ਰਿਹਾ। ਮਤਲਬ ਜਿਹੜੇ ਪੰਜਾਬ ਨੂੰ ਵਿਕਾਸ ਕਰਨ ਦੇ ਜੇ ਤਿੰਨ, ਜੇ ਕਿਸੇ ਵੀ ਸਮਾਜ ਨੂੰ ਵਿਕਾਸ ਕਰਨ ਦੇ ਤਿੰਨ ਮੁੱਖ ਵਸੀਲੇ ਜਿਹੜੇ ਹੁੰਦੇ ਆ, ਮਨੁੱਖੀ ਵਸੀਲਾ, ਬੌਧਿਕ ਵਸੀਲਾ ਔਰ ਵਿੱਤੀ ਸਰਮਾਇਆ। ਅੱਜ ਜਿਹੜਾ ਹੈ ਪ੍ਰਵਾਸ ਦੇ ਰੂਪ ਤਿੰਨੇ ਦੇ ਤਿੰਨੇ ਜਿਹੜੇ ਨੇ ਪੰਜਾਬ ਚੋਂ ਬਾਹਰ ਜਾ ਰਹੇ ਨੇ। ਤੋ ਜ਼ਾਹਰ ਹੈ ਕਿ ਜਿਹੜਾ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਆਰਥਿਕ ਸੰਕਟ ਹੋਣਾ ਕੋਈ ਵੱਡੀ ਗੱਲ ਨਹੀਂ ਕਿ ਜਦੋਂ ਇਹੋ ਜਿਹੀ ਸਥਿਤੀ ਬਣੀ ਹੋਈ ਹੈ। ਹੁਣ ਦੂਸਰੀ ਗੱਲ ਹੈ ਕਿ ਜਿਹੜਾ ਸਮਾਜਿਕ ਜਿਹੜਾ ਇਹਦਾ ਪੱਖ ਹੈ ਇਸ ਸੰਕਟ ਦਾ, ਹੁਣ ਮੈਨੂੰ ਇਹ ਲੱਗਦਾ ਕਿ ਇਹਦਾ ਮੁੱਖ ਕਾਰਨ ਜਿਹੜਾ ਹੈਗਾ ਕਿ ਇੰਨੀ ਤੇਜ਼ੀ ਨਾਲ ਜਿਹੜਾ ਹੈ ਸਮਾਜ ਦਾ ਜਿਹੜੇ ਸਾਡੇ ਉਹ ਬਦਲਾਅ, ਬਣਤਰ ਦੇ ਵਿੱਚ ਬਦਲਾਅ ਆ ਰਿਹਾ, ਜਿਹਨੂੰ ਆਪਾਂ ਅੰਗਰੇਜ਼ੀ 'ਚ ਰੈਪਿਡ ਡੈਮੋਗ੍ਰਾਫਿਕ ਚੇਂਜ ਕਹਿ ਸਕਦੇ ਹਾਂ, ਕਿ ਇੰਨੀ ਵੱਡੀ ਗਿਣਤੀ 'ਚ ਲੋਕ ਜਿਹੜੇ ਬਾਹਰ ਜਾ ਰਹੇ, ਪੰਜਾਬੀ ਛੱਡ ਕੇ ਜਾ ਰਹੇ, ਕਿ ਪ੍ਰਵਾਸ ਲਗਭਗ ਉਜਾੜੇ ਦਾ ਰੂਪ ਧਾਰਨ ਕਰ ਚੁੱਕਾ ਹੈ, ਔਰ ਉਨੀ ਵੱਡੀ ਗਿਣਤੀ 'ਚ ਗੈਰ ਪੰਜਾਬੀ ਵਸੋਂ ਜਿਹੜੀ ਇੱਥੇ ਆ ਰਹੀ ਹੈ। ਤਾਂ ਉਹਦੇ ਨਾਲ ਹਾਲੇ ਕਿ ਪੰਜਾਬ ਲਈ ਕੋਈ ਨਵੀਂ ਗੱਲ ਨਹੀਂ ਹੈ, ਲੋਕ ਆਉਂਦੇ ਰਹੇ ਆ, ਜਾਂਦੇ ਰਹੇ ਆ, ਲੇਕਿਨ ਜਿਹੜੀ ਸਪੀਡ ਹੈ ਉਹ ਜਿਹੜੀ ਮਤਲਬ ਚੇਂਜ ਦੀ, ਜੇ ਤਬਦੀਲੀ ਦੀ ਜਿਹੜੀ ਰਫ਼ਤਾਰ ਹੈ ਉਹ ਇੰਨੀ ਜ਼ਿਆਦਾ ਹੋ ਗਈ ਹੈ ਕਿ ਉਹ ਸਮਾਜਿਕ ਅਸਥਿਰਤਾ ਜਿਹੜੀ ਸੋਸ਼ਲ ਇਨਸਟੇਬਿਲਿਟੀ ਪੈਦਾ ਕਰ ਰਹੀ ਹੈ। ਤੋ ਇਹ ਤਾਂ ਤੁਸੀਂ ਮਤਲਬ ਜਿਹੜਾ ਹੈਗਾ ਕੋਈ ਅੰਕੜਿਆਂ ਦੀ ਗੱਲ ਨਹੀਂ, ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ। ਤੁਸੀਂ ਮਤਲਬ ਜਿਹੜਾ ਹੈਗਾ ਇਹ ਪੰਜਾਬ ਦੀ ਜਿਹੜੀ ਵਸੋਂ ਕਿਸ ਤਰ੍ਹਾਂ ਬਦਲ ਰਹੀ ਹੈ, ਪੰਜਾਬ ਦਾ ਚਿਹਰਾ ਮੋਹਰਾ ਕਿਸ ਤਰ੍ਹਾਂ ਬਦਲ ਰਿਹਾ, ਇਹ ਤੁਸੀਂ ਆ ਚੰਡੀਗੜ੍ਹ ਦੇ ਨੇੜੇ ਤੇੜੇ ਪਿੰਡਾਂ 'ਚ ਦੇਖ ਲਓ। ਮੈਂ ਹੁਣ ਪਟਿਆਲੇ ਤੋਂ ਸਵੇਰੇ ਆਇਆ ਹੈਗਾ, ਉੱਥੇ ਜਾ ਕੇ ਕੋਈ ਜਿੰਨੇ ਸਾਡੇ ਜੇ ਕਿਸੇ ਨੇ ਦੇਖਣਾ ਤੇ ਬੜੀ ਆਰਾਮ ਨਾਲ ਸਾਨੂੰ ਪਤਾ ਲੱਗ ਇਸ ਗੱਲ ਦੀ ਜਿਹੜੀ ਪੁਸ਼ਟੀ ਹੁੰਦੀ ਹੈ ਕਿ ਜਦੋਂ ਨਰਵਾਣਾ ਬ੍ਰਾਂਚ ਜਿਹੜੀ ਭਾਖੜਾ ਉਹ ਪਟਿਆਲੇ ਤੋਂ ਆਓ ਤਾਂ ਤੁਹਾਨੂੰ ਕ੍ਰਾਸ ਕਰਨੀ ਪੈਂਦੀ ਹੈ, ਤੇ ਉਹਦੇ ਤੋਂ ਅੱਧਾ ਕਿਲੋਮੀਟਰ ਤੇ ਰੇਲਵੇ ਦਾ ਕ੍ਰਾਸਿੰਗ ਵੀ ਹੈਗੀ। ਤਾਂ ਉਹ ਇੱਕ ਬਹੁਤ ਸੋਹਣਾ ਪੰਜਾਬ ਦਾ ਸੋਹਣਾ ਤੇ ਰਮਣੀਕ, ਜਿਹਨੂੰ ਕਹਿ ਸਕਦੇ ਕਿ ਹੋਰ ਪੰਜਾਬ ਨਾਲ ਪਹਾੜੀਆਂ ਨਾਲ ਸਮੁੰਦਰ ਹੈ, ਨਹਿਰ ਦਾ ਪਾਣੀ ਵਗ ਰਿਹਾ, ਖੇਤ ਹੈ ਉੱਥੇ, ਮਤਲਬ ਦਰਖਤ ਨੇ ਬੜੇ ਸੋਹਣੇ, ਤਾਂ ਇੱਕ ਬੜਾ ਖੂਬਸੂਰਤ ਪੰਜਾਬ ਦਾ ਹਿੱਸਾ ਸੀ। ਹੁਣ ਜਾ ਹੁਣ ਜਾ ਕੇ ਦੇਖੋ ਉਸ ਉਸ ਅੱਧਾ ਕਿਲੋਮੀਟਰ ਦਾ ਜਿਹੜਾ ਪੰਜਾਹ ਪੰਜ ਸੌ ਕਿਲੋਮੀਟਰ ਦਾ ਜਿਹੜਾ ਕਿ ਇੱਦਾਂ ਜਿੱਦਾਂ ਲੱਗਿਆ ਜਿੱਦਾਂ ਝੌਂਪੜ ਪੱਟੀ ਬਣ ਗਈ ਹੈ। ਹਾਲੇ ਕਿ ਤਿੰਨ ਉੱਥੇ ਮਤਲਬ ਜਿਹੜੇ ਸਰਕਾਰੀ ਵਿਭਾਗ ਨੇ, ਥਾਣਾ ਵੀ ਉੱਥੇ ਹੈ, ਜਿਹੜਾ ਹੈਗਾ ਨਹਿਰੀ ਵਿਭਾਗ ਵੀ ਹੈ, ਜੰਗਲਾਤ ਦਾ ਮਹਿਕਮਾ, ਲੇਕਿਨ ਸਾਰਿਆਂ ਦੇ ਹੁੰਦੇ ਸੁੰਦੇ ਇੱਕ ਪੰਜਾਬ ਦੀ ਇੰਨੀ ਖੂਬਸੂਰਤ ਜਗ੍ਹਾ ਦਾ ਇਹੋ ਜਿਹਾ ਬੁਰਾ ਹਾਲ ਹੋ ਗਿਆ। ਫਿਰ ਉਸ ਤੋਂ ਅੱਗੇ ਥੋੜ੍ਹਾ ਜਿਹਾ ਅੱਗੇ ਆਓ ਤੇ ਉਹ ਪਿਲਖਣੀ ਪਿੰਡ ਆਉਂਦਾ ਹੈਗਾ, ਤੇ ਉਹਦੇ ਨਾਲ ਬਿਲਕੁਲ ਮੇਨ ਸੜਕ ਦੇ ਉੱਪਰ ਵੱਡੀ ਗਿਣਤੀ 'ਚ ਇੱਕ ਜਿਹੜਾ ਗੈਰ ਪੰਜਾਬੀ ਕਬੀਲਾ ਜਿਹੜਾ ਵਸਾ ਦਿੱਤਾ ਗਿਆ। ਤੇ ਜੇ ਕਿਸੇ ਨੂੰ ਹੋਰ ਕਿਸੇ ਦੇ, ਸਾਨੂੰ ਮਹੀਨਾ ਕੁ ਹੋਇਆ ਅਸੀਂ ਸੱਚਖੰਡ ਐਕਸਪ੍ਰੈਸ ਚੰਡੀਗੜ੍ਹ ਤੋਂ ਲਈ ਆ ਰੇਲਵੇ ਸਟੇਸ਼ਨ ਤੋਂ, ਪਹਿਲੀ ਵਾਰੀ ਮੈਨੂੰ ਚੰਡੀਗੜ੍ਹ ਰੇਲਵੇ ਸਟੇਸ਼ਨ ਦਾ ਮੌ ਜਾਣ ਦਾ ਮੌਕਾ ਮਿਲਿਆ। ਤਾਂ ਕੋਈ ਵੀ ਜੇ ਕੋਈ ਪੱਤਰਕਾਰ ਇੰਨਾ ਕਸ਼ਟ ਕਰੇ, ਸੱਤ ਕੁ ਵਜੇ ਜਾ ਕੇ ਸਵੇਰੇ ਚੰ ਚੰਡੀਗੜ੍ਹ ਰੇਲਵੇ ਸਟੇਸ਼ਨ ਜਾ ਕੇ ਦੇਖੇ, ਤੇ ਜੋ ਪੰਜਾਬ ਦੇ ਵਿੱਚ ਜਿਹੜੀ ਡੈਮੋਗ੍ਰਾਫਿਕ ਚੇਂਜ ਹੈ ਉਹ ਉਹਦੀ ਸੱਚਾਈ ਬਿਲਕੁਲ ਪ੍ਰਤੱਖ ਹੋ ਕੇ ਸਾਹਮਣੇ ਆ ਜਾਂਦੀ ਹੈ। ਹੁਣ ਅਗਲੀ ਚੀਜ਼ ਹੈ ਕਿ ਜਿਹੜਾ ਪੰਜਾਬ ਦੇ ਜਿਹੜਾ ਸੱਭਿਆਚਾਰਕ ਵਿਲੱਖਣਤਾ ਔਰ ਪੰਜਾਬ ਦੀ ਸੱਭਿਆਚਾਰਕ ਹੋਂਦ ਹੈ, ਉਸ ਨੂੰ ਖਤਰਾ ਪੈ ਗਿਆ ਹੈਗਾ।
ਹੁਣ ਜੇ ਆਪਾਂ ਦੇਖੀਏ ਕਿ ਪੰਜਾਬ ਦੀ ਜਿਹੜੀ ਸੱਭਿਆ ਸੱਭਿਆਚਾਰ ਦਾ ਇਤਿਹਾਸਕ ਵਿਕਾਸ ਕਿਸ ਤਰ੍ਹਾਂ ਹੋਇਆ। ਹੁਣ ਜਿਹੜਾ ਪੰਜਾਬ ਹੈ, ਭੂਗੋਲਿਕ ਤੌਰ ਤੇ ਇੱਕ ਪਾਸੇ ਸਾਨੂੰ ਸਿੰਧ ਦਰਿਆ ਲੱਗਦਾ ਪੱਛਮ ਦੇ ਵਿੱਚ, ਪੂਰਬ ਦੇ ਵਿੱਚ ਸਾਨੂੰ ਜਮਨਾ ਦਰਿਆ ਲੱਗਦਾ। ਹੁਣ ਸਾਨੂੰ ਪਤਾ ਕਿ ਦੋ ਜਿਹੜੇ ਨੇ ਮੁੱਖ ਜਿਹੜੇ ਹੈਗੇ ਨੇ ਸੱਭਿਅਤਾਵਾਂ ਜਿਹੜੀਆਂ ਭਾਰਤੀ ਉਪ ਮਹਾਂਦੀਪ ਦੇ ਵਿੱਚ ਉਪਜੀਆਂ ਨੇ, ਇੱਕ ਨੂੰ ਆਪਾਂ ਕਹਿ ਸਕਦੇ ਸਿੰਧ ਘਾਟੀ ਦੀ ਸੱਭਿਅਤਾ ਤੇ ਇੱਕ ਹੈਗੀ ਗੰਗਾ ਜਮਨਾ ਸੱਭਿਅਤਾ। ਹੁਣ ਪੰਜਾਬੀ ਸੱਭਿਆਚਾਰ ਜਿਹੜਾ ਹੈਗਾ, ਇਹਦੀ ਭੂਗੋਲਿਕ ਸਥਿਤੀ ਹੋਣ ਕਰਕੇ ਇਹ ਦੋਨਾਂ ਦੇ ਵਿੱਚ ਇੱਕ ਪੁਲ ਸੀਗਾ। ਇਹਦੇ ਵਿੱਚ ਦੋਨਾਂ ਦੇ ਅੰਸ਼ ਨੇ, ਸਿੰਧ ਘਾਟੀ ਦੇ ਵੀ ਔਰ ਗੰਗਾ ਜਮਨਾ ਦੇ। ਲੇਕਿਨ ਜਿਸ ਤਰ੍ਹਾਂ ਦੀ ਤਬਦੀਲੀ ਆ ਰਹੀ ਹੈ, ਉਹ ਜ਼ਾਹਰ ਹੈ ਕਿ ਪੰਜਾਬ ਵੀ ਹੁਣ ਬਾਕੀ ਗੰਗਾ ਜਮਨਾ ਵਰਗਾ ਹੀ ਹੋ ਜਾਏਗਾ। ਇਹਦੀ ਜਿਹੜੀ ਉਹ ਵਿਲੱਖਣਤਾ ਸੀ, ਸੱਭਿਆਚਾਰਕ ਵਿਲੱਖਣਤਾ, ਉਹ ਜਿਹੜੀ ਖਤਮ ਹੋਣ ਤੇ ਜ਼ਰਾ ਖਦਸ਼ਾ ਨਜ਼ਰ ਆ ਰਿਹਾ।